ਸੋ ਕਿੰਨਾ ਕੁ ਵੱਡਾ ਚੈਲੰਜ ਸੀ ਤੁਹਾਡੇ ਵਾਸਤੇ ਅਰਦਾਸ ਦਾ ਸੀਕੁਅਲ ਜਿਹੜਾ ਥ੍ਰੀ ਲੈ ਕੇ ਆਉਂਦਾ?
ਮੈਂ ਪਹਿਲਾਂ ਵੀ ਦੱਸਿਆ, ਦੋ ਸਾਲ ਪਹਿਲਾਂ ਇੱਕ ਵਾਰੀ ਪੂਰਾ ਪਲਾਨ ਕਰ ਲਿਆ ਸੀ, ਪੂਰੀ ਕਹਾਣੀ ਲਿਖ ਵੀ ਲਈ। ਉਹ ਬਹੁਤ ਲਿਖਣ ਤੋਂ ਬਾਅਦ ਬਹੁਤ ਪੜ੍ਹਦਾ ਵਾਂ, ਮਤਲਬ ਮੈਂ ਇੰਨੀ ਪੜ੍ਹਦਾ ਹਜ਼ਾਰਾਂ ਵਾਰ ਕਿ ਮੈਨੂੰ ਇਕੱਲਾ ਇਕੱਲਾ ਡਾਇਲੋਗ, ਇਕੱਲੇ ਇਕੱਲੇ ਅੱਖਰ ਯਾਦ ਹੁੰਦਾ।
ਜੀ।
ਅਤੇ ਸਾਰੀਆਂ ਤਿਆਰੀਆਂ ਤੁਰੀਆਂ ਜਿਹੀਆਂ ਹੋਣ ਤੋਂ ਬਾਅਦ ਮੈਂ ਕਿਹਾ ਨਹੀਂ। ਘੁੱਗੀ ਭਾਈ ਕਹਿੰਦੇ ਕੀ ਗੱਲ ਹੋ ਗਈ? ਮੈਂ ਭਾਜੀ ਵੀ ਵੀ ਉਹ ਗੱਲ ਨਹੀਂ ਹੈਗੀ ਜਿਹੜੀ ਆਪਾਂ ਸੋਚਦੇ ਹਾਂ।
ਕਿੰਨਾ ਕੁ ਤੁਹਾਡੇ ਲਈ ਆਪਣੇ ਆਪ ਦੇ ਵਿੱਚ ਇੱਕ ਐਜ਼ ਏ ਡਾਇਰੈਕਟਰ ਇਹ ਚੈਲੰਜ ਸੀਗਾ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਫਿਲਮ ਬਣਾਉਣ ਦਾ, ਕਿਉਂਕਿ ਸਾਰੇ ਹੀ ਜਿਹੜੇ ਖਾਸ ਤੌਰ ਤੇ ਕਲਾਕਾਰ ਨੇ ਫਿਲਮ ਇੰਡਸਟਰੀ ਦੇ, ਸਾਰੇ ਹੀ ਚੋਟੀ ਦੇ ਕਲਾਕਾਰ ਨੇ। Radio Spice ਤੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਮਿੰਟੂ ਸਰਕਾਰੀਆ ਤੇ ਮੇਰੇ ਨਾਲ ਜੋ ਸ਼ਖਸੀਅਤ ਨੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਨੇ, ਪੰਜਾਬੀ ਸਿਨੇਮੇ ਦੇ ਵਿੱਚ ਧਰੂ ਤਾਰੇ ਵਾਂਗੂ ਚਮਕਦਾ ਨਾਮ ਬਾਈ ਗਿੱਪੀ ਗਰੇਵਾਲ ਜੀ ਸਾਡੇ ਨਾਲ ਦੇ।
Thank you ਭਾਈ।
ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਤੇ ਜੀ ਆਇਆਂ ਨੂੰ, ਤੁਹਾਡਾ ਨਿਊਜ਼ੀਲੈਂਡ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, ਮੈਨੂੰ ਵੀ ਬੜਾ ਚੰਗਾ ਲੱਗ ਰਿਹਾ ਜੀ। ਅੱਗੇ ਤੁਹਾਡੇ ਰੇਡੀਓ ਦੇ ਉੱਤੇ ਅਕਸਰ ਤੌਰ ਦੇ ਉੱਤੇ ਫੋਨਾਂ ਫੋਨਾਂ ਦੇ ਉੱਤੇ ਜਾਂ ਜ਼ੂਮ ਕਾਲਾਂ 'ਤੇ ਇੰਟਰਵਿਊ ਹੁੰਦੀਆਂ ਸੀ।
ਜੀ ਜੀ ਬਿਲਕੁਲ, ਔਰ ਬਹੁਤ ਚੰਗਾ ਲੱਗ ਰਿਹਾ ਬਾਈ ਜੀ ਤੁਸੀਂ ਆਏ ਹੋ ਤੇ ਬਹੁਤ ਵਧੀਆ ਲੱਗ ਰਿਹਾ ਕਿ ਅਰਦਾਸ ਦਾ ਜਿਹੜਾ ਸੀਕੁਅਲ ਵੀ ਅੱਗੇ ਆ ਗਿਆ। ਸੋ ਅਰਦਾਸ ਕਰਨ ਤੋਂ ਬਾਅਦ ਅਰਦਾਸ ਸਰਬੱਤ ਦੇ ਭਲੇ ਦੀ ਸੋ ਜੋ ਅਕਸਰ ਹੀ ਜੋ ਪੰਜਾਬੀ ਹੈ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ।
ਜੀ। ਬਿਲਕੁਲ ਜੀ।
ਸੋ ਇਹ ਫਿਲਮ ਦੇ ਟਾਈਟਲ ਨੂੰ ਦੇਖ ਕੇ ਲੱਗ ਰਿਹਾ ਕਿ ਇਹ ਫਿਲਮ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਫਿਲਮ ਹੈ।
ਜੀ।
ਤੇ ਜਿਵੇਂ ਕਿ ਅਰਦਾਸ ਫਿਲਮ ਨੂੰ ਬਣਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਮੈਂ ਮੰਨਦਾ ਕਿ ਰਹਿੰਦਾ ਹੋਵੇਗਾ। ਸੋ ਕਿੰਨਾ ਕੁ ਵੱਡਾ ਚੈਲੰਜ ਸੀ ਤੁਹਾਡੇ ਵਾਸਤੇ ਅਰਦਾਸ ਦਾ ਸੀਕੁਅਲ ਜਿਹੜਾ ਥ੍ਰੀ ਲੈ ਕੇ ਆਉਂਦਾ?
ਭਾਜੀ ਇਹ ਸੀਗਾ ਐਕਚੁਅਲੀ ਇਸ ਫਿਲਮ ਦਾ ਤਾਂ ਹੁੰਦਾ ਮੈਨੂੰ ਜੀ, ਮੈਂ ਐਵੇਂ ਝੂਠ ਮਾਰਾਂ, ਮੇਰੇ ਲਈ ਬਹੁਤ ਕੁਝ ਸੋਚ ਵਿਚਾਰ ਕਰਨਾ ਪੈਂਦਾ ਵਾ ਬੜਾ ਕਿ ਯਾਰ ਇਹ ਟੋਪਿਕ ਨਹੀਂ, ਔਰ ਮੈਨੂੰ ਲੱਗਦਾ ਕਿ ਕਈ ਬਹੁਤ ਠੀਕ ਠੀਕ ਕਹਾਣੀਆਂ ਮੈਂ ਲਿਖ ਕੇ ਪਾੜ ਦਿੰਦਾ ਕਿ ਨਹੀਂ ਯਾਰ ਇਹ ਵਧੀਆ ਕਹਾਣੀ ਆ, ਪਰ ਅਰਦਾਸ ਫਿਲਮ ਲਈ ਨਹੀਂ, ਵੀ ਇਹਦੇ ਲਈ ਤਾਂ ਕੁਝ ਹੋਰ ਚਾਹੀਦਾ, ਹੋਰ ਬੈਟਰ ਕੀ ਹੋ ਸਕਦਾ। ਮੈਂ ਪਹਿਲਾਂ ਵੀ ਦੱਸਿਆ, ਦੋ ਸਾਲ ਪਹਿਲਾਂ ਇੱਕ ਵਾਰੀ ਪੂਰਾ ਪਲਾਨ ਕਰ ਲਿਆ ਸੀ, ਪੂਰੀ ਕਹਾਣੀ ਲਿਖ ਵੀ ਲਈ। ਉਹ ਬਹੁਤ ਲਿਖਣ ਤੋਂ ਬਾਅਦ ਬਹੁਤ ਪੜ੍ਹਦਾ ਵਾਂ, ਮਤਲਬ ਮੈਂ ਇੰਨੀ ਪੜ੍ਹਦਾ ਹਜ਼ਾਰਾਂ ਵਾਰ ਕਿ ਮੈਨੂੰ ਇਕੱਲਾ ਇਕੱਲਾ ਡਾਇਲੋਗ, ਇਕੱਲੇ ਇਕੱਲੇ ਅੱਖਰ ਯਾਦ ਹੁੰਦਾ।
ਜੀ।
ਅਤੇ ਸਾਰੀਆਂ ਤਿਆਰੀਆਂ ਤੁਰੀਆਂ ਜਿਹੀਆਂ ਹੋਣ ਤੋਂ ਬਾਅਦ ਮੈਂ ਕਿਹਾ ਨਹੀਂ। ਘੁੱਗੀ ਭਾਈ ਕਹਿੰਦੇ ਕੀ ਗੱਲ ਹੋ ਗਈ? ਮੈਂ ਭਾਜੀ ਵੀ ਵੀ ਉਹ ਗੱਲ ਨਹੀਂ ਹੈਗੀ ਜਿਹੜੀ ਆਪਾਂ ਸੋਚਦੇ ਹਾਂ। ਮੈਂ ਕਿਹਾ ਜੀ ਅਰਦਾਸ ਤੋਂ ਬਾਅਦ ਅਰਦਾਸ ਕਰਾਂ। ਮੈਂ ਕਿਹਾ ਜੀ ਅੱਜ ਵੀ ਕਈ ਬੰਦੇ ਮੈਨੂੰ ਕਹਿ ਦਿੰਦੇ ਕਿ ਯਾਰ ਪਹਿਲੀ ਅਰਦਾਸ ਜ਼ਿਆਦਾ ਬੈਟਰ ਸੀ, ਦੂਜੀ ਅਰਦਾਸ ਕਰਾਂ ਬਹੁਤ ਵਧੀਆ ਫਿਲਮ ਸੀ ਬਟ ਸਾਡੀ ਫੇਵਰੇਟ ਪਹਿਲੀ ਹੈ।
ਜੀ,
ਮੈਂ ਕਿਹਾ ਯਾਰ ਭਾਜੀ, ਮੈਂ ਚਾਹੁੰਦਾ ਵੀ ਹੁਣ ਇਹ ਫੇਵਰੇਟ ਹੋਵੇ ਬਸ, ਹੈ ਨਾ, ਅਰਦਾਸ ਸਰਬੱਤ ਦੇ ਭਲੇ ਦੀ ਇੰਨੇ ਸਾਲਾਂ ਬਾਅਦ ਬਣਾਉਣੀ ਆ, ਵੀ ਕੋਈ ਵੀ ਕੱਚ ਨਹੀਂ ਰਹਿਣਾ ਚਾਹੀਦਾ।
ਹੂੰ ਬਿਲਕੁਲ।
ਸੋ ਉਹਦੇ ਲਈ ਜ਼ਿੰਮੇਵਾਰੀ ਵੀ ਬਹੁਤ ਹੁੰਦੀ ਹੈ।
ਪ੍ਰੈਪਰੇਸ਼ਨ ਵੀ ਬਹੁਤ ਹੁੰਦੀ ਹੈ।
ਜੀ ਜੀ
ਸੋ ਉਹੀ ਮੈਂ ਸੋਚ ਰਿਹਾ ਸੀਗਾ ਭਾਜੀ, ਕਿਉਂਕਿ ਤੁਸੀਂ ਖੁਦ ਲਿਖਦੇ ਹੋ, ਸੋ ਕੱਲਾ ਕੱਲਾ ਜਿਹੜਾ ਪਾਤਰ ਹੈ ਉਸ ਨੂੰ ਸਿਰਜਣਾ, ਸੋ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚੁਣੌਤੀ, ਬਹੁਤ ਵੱਡਾ ਕੰਮ ਹੈ।
ਜੀ ਜੀ ਬਿਲਕੁਲ।
ਸੋ ਕਿੱਥੋਂ ਇਹ ਕਲਪਨਾ ਸ਼ਕਤੀ ਤੁਸੀਂ ਲੈ ਕੇ ਆਉਂਦੇ ਹੋ ਔਰ ਕਿੱਥੋਂ ਪਾਤਰ ਜਿਹੜੇ ਤੁਸੀਂ ਕੀ ਬਹੁਤ ਸਾਰੀਆਂ ਬੁੱਕਸ ਰੀਡ ਕਰਦੇ ਹੋ ਜਾਂ ਸਮਾਜ ਦੇ ਵਿੱਚ ਵਿਚਰਦੇ ਹੋਏ ਜਿਹੜੇ ਤੁਸੀਂ ਲੋਕਾਂ ਨੂੰ ਦੇਖਦੇ ਹੋ?
ਮੇਰੇ ਭਾਜੀ ਐਕਚੁਅਲੀ ਕੀ ਆ ਵੀ ਮੇਰੇ ਤਾਂ ਸਮਾਜ ਚੋਂ ਨਿਕਲੇ ਹੁੰਦੇ ਨੇ ਸਾਰੇ।
ਹੂੰ
ਮੈਨੂੰ ਮੈਂ ਉਹ ਲਿਖਣਾ ਪਸੰਦ ਕਰਦਾ ਜੋ ਮੈਨੂੰ ਆਲੇ ਦੁਆਲੇ ਦਿਖਦਾ ਵਾ। ਸੋ ਮੈਂ ਹੁਣ ਟੂਰ ਦੇ ਉੱਤੇ ਆ ਅਤੇ ਕੋਸ਼ਿਸ਼ ਹੁੰਦੀ ਆ ਵੀ ਜੇ ਹੁਣ ਮੈਂ ਅੱਜ ਨਿਊਜ਼ੀਲੈਂਡ ਆਇਆ ਤਾਂ ਇੱਕ ਅੱਧਾ ਪਾਤਰ ਨਾਲ ਲੈ ਕੇ ਜਾਊਂਗਾ, ਹੈ ਨਾ।
ਹੂੰ
ਅਤੇ ਆਸਟ੍ਰੇਲੀਆ ਸੀਗਾ ਤਾਂ ਮੈਂ ਉੱਥੇ ਘੁੱਗੀ ਭਾਈ ਨੂੰ ਡਿਸਕਸ ਕਰ ਰਿਹਾ ਸੀ, ਦੋ ਚਾਰ ਪੰਜ ਦਿਨ, ਤਿੰਨ ਚਾਰ ਦਿਨ ਸੀਗੇ ਅਸੀਂ, ਅਤੇ ਉੱਥੇ ਮੈਨੂੰ ਇੱਕ ਥੋਟ ਅਤੇ ਇੱਕ ਬੰਦਾ ਲੱਭ ਗਿਆ ਨਾ ਜਿਹੜਾ, ਬਾਈ ਨਾਲ ਡਿਸਕਸ ਕੀਤੀ ਇਹ ਗੱਲ।
ਅੱਛਾ, ਕਿਆ ਬਾਤ ਹੈ।
ਮੈਂ ਕਿਹਾ ਯਾਰ ਭਾਈ ਦੇਖੋ, ਆਈਡੀਆ ਮਿਲ ਗਿਆ ਆਪਾਂ ਨੂੰ ਬੜਾ ਵਧੀਆ, ਹੈ ਨਾ, ਵੀ ਕਿਸੇ ਨੈਕਸਟ ਫਿਲਮ 'ਚ ਆਪਾਂ ਇਸ ਚੀਜ਼ ਨੂੰ ਯੂਜ਼ ਕਰ ਸਕਦੇ ਹਾਂ।
ਹਾਂ ਜੀ
ਕਿਉਂਕਿ ਇਹ ਕਹਾਣੀ ਹੈ, ਜਦੋਂ ਤੁਸੀਂ ਪਹਿਲੀ ਦੇਖੀ ਫਿਲਮ, ਦੂਸਰੀ ਦੇਖੀ, ਦੂਸਰੀ ਫਿਲਮ ਜਦੋਂ ਅਸੀਂ ਅਰਦਾਸ ਕਰਾਂ ਤੇ ਦੇਖੋ ਉਹਦੇ 'ਚ ਕੋਈ ਵੱਡੀ ਕਹਾਣੀ ਨਹੀਂ ਸੀ, ਘਰੇਲੂ ਕਹਾਣੀਆਂ, ਆਮ ਘਰ ਦੀਆਂ ਗੱਲਾਂ ਨੇ।
ਜੀ ਜੀ
ਕਈ ਵਾਰੀ ਆਪਾਂ ਚੀਜ਼ਾਂ ਇਗਨੋਰ ਕਰਦੇ ਹਾਂ, ਜਨਰੇਸ਼ਨ ਗੈਪ ਦੇ ਉੱਤੇ ਫਿਲਮ ਸੀਗੀ, ਹੈ ਨਾ।
ਹੂੰ ਹੂੰ,
ਸੋ ਇਹਦੇ ਵਿੱਚ ਥੋੜ੍ਹੇ ਹੋਰ ਵਿਸ਼ੇ ਨੇ, ਹੈ ਨਾ, ਅਤੇ ਅਲੱਗ ਤਰੀਕੇ ਦੀਆਂ ਸਮਾਜ ਦੀਆਂ ਕਹਿ ਸਕਦੇ ਹਾਂ ਸਮੱਸਿਆਵਾਂ ਨੂੰ ਚੱਕਿਆ ਜਾਂਦਾ ਵਾ, ਉਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਸੋਲਵ ਕਰ ਸਕਦੇ ਹਾਂ ਔਰ ਜ਼ਿੰਦਗੀ ਨੂੰ ਵਧੀਆ ਜਿਉਣ ਦੇ ਕੀ ਢੰਗ ਹੋ ਸਕਦੇ ਨੇ, ਹੈ ਨਾ, ਪੋਜ਼ੀਟਿਵਲੀ ਕੀ, ਉਹੀ ਸਾਰੀ ਫਿਲਮ ਹੈ ਜੀ।
ਜੀ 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 ਬਿਲਕੁਲ ਜੀ। ਇਹ ਬਹੁਤ ਹੀ ਖੂਬ, ਕਿਉਂਕਿ ਅ, ਫਿਰ ਜਿਵੇਂ ਫਿਲਮ ਦਾ ਟ੍ਰੇਲਰ ਵੀ ਦੇਖਿਆ, ਸੋ ਉਸ ਦੇ ਵਿੱਚ ਜਿਵੇਂ ਗੁਰਬਾਣੀ ਦੀਆਂ ਸਤਰਾਂ, ਸੋ ਉਹਨਾਂ ਨੂੰ ਵੀ ਬਹੁਤ ਹੀ ਸ਼ਾਨਦਾਰ ਅੰਦਾਜ਼ ਨਾਲ ਜਿਵੇਂ ਗੁਰਪ੍ਰੀਤ ਘੁੱਗੀ ਭਾਜੀ ਜਿਹੜੇ ਉਹਨੂੰ ਅ, ਬਿਆਨ ਕਰ ਰਹੇ ਨੇ।
ਜੀ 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 ਬਿਆਨ ਕਰਦੇ
ਸੋ ਇੱਕ ਜਿਹੜਾ ਫਿਲੋਸਫੀਕਲ ਐਂਗਲ ਜਿਹੜਾ ਹਮੇਸ਼ਾ ਹੀ ਜਿਹੜਾ ਉਹ ਹਮੇਸ਼ਾ ਹਾਈ ਰਿਹਾ ਹੈ ਅ, ਤੁਹਾਡੇ ਅਰਦਾਸ ਦੀਆਂ ਅ, ਸਾਰੇ ਹੀ ਅ, ਪਿਛਲੀਆਂ ਫਿਲਮਾਂ ਦੇ ਵਿੱਚ।
ਜੀ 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 ਜੀ
ਸੋ ਇਸ ਫਿਲਮ ਦੇ ਵਿੱਚ ਵੀ ਅ, ਜਿਹੜਾ ਫਿਲੋਸਫੀਕਲ ਐਂਗਲ ਦੇ ਨਾਲ ਜਿਹੜਾ ਖਾਸ ਤੌਰ ਤੇ ਵਿਸ਼ਾ ਵਸਤੂ ਜਿਹੜਾ ਕਾਫੀ ਭਾਰੀ ਲੱਗ ਲੱਗ ਰਿਹਾ, ਇਮੋਸ਼ਨਸ ਜਿਹੜੇ ਨੇ ਕਾਫੀ ਭਾਰੀ ਲੱਗ ਰਹੇ ਨੇ।
ਜੀ ਜੀ ਜੀ
ਸੋ ਅ, ਅ, ਇਹ ਵੀ ਮੈਂ ਜਾਣਨਾ ਚਾਹਾਂਗਾ ਕਿ ਜਿਹੜੇ ਸਾਰੇ ਕਿਰਦਾਰ ਨੇ, ਜਿੰਨੇ ਵੀ ਤੁਸੀਂ ਅ, ਖਾਸ ਤੌਰ ਤੇ ਐਕਟਰ ਲਏ ਨੇ, ਇਹ ਪੰਜਾਬੀ ਫਿਲਮ ਇੰਡਸਟਰੀ ਦੇ ਸਾਰੇ ਟੌਪ ਦੇ ਐਕਟਰ ਨੇ।
ਜੀ ਜੀ ਜੀ।
ਸੋ ਕਿੰਨਾ ਕੁ ਤੁਹਾਡੇ ਲਈ ਆਪਣੇ ਆਪ ਦੇ ਵਿੱਚ ਇੱਕ ਐਜ਼ ਏ ਡਾਇਰੈਕਟਰ ਇਹ ਚੈਲੰਜ ਸੀਗਾ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਫਿਲਮ ਬਣਾਉਣ ਦਾ, ਕਿਉਂਕਿ ਸਾਰੇ ਹੀ ਜਿਹੜੇ ਅ, ਖਾਸ ਤੌਰ ਤੇ ਕਲਾਕਾਰ ਨੇ ਫਿਲਮ ਇੰਡਸਟਰੀ ਦੇ, ਸਾਰੇ ਹੀ ਚੋਟੀ ਦੇ ਕਲਾਕਾਰ ਨੇ?
ਭਾਜੀ ਹੁਣ ਮੈਨੂੰ ਥੋੜ੍ਹਾ ਸੌਖਾ ਹੋ ਜਾਂਦਾ ਕਿਉਂਕਿ ਪਹਿਲੀ ਫਿਲਮ ਵੇਲੇ ਮੈਨੂੰ ਫਿਰ ਵੀ ਹਲੇ ਸੀਗਾ। ਹੁਣ ਕੀ ਆ ਕਿ ਥੋੜ੍ਹੀਆਂ ਫਿਲਮਾਂ ਤੋਂ ਬਾਅਦ ਤੁਹਾਡੇ 'ਤੇ ਟਰਸਟ ਬਣ ਜਾਂਦਾ, ਮੇਰੇ ਤੋਂ ਬਹੁਤ ਯਕੀਨ ਕਰਦੇ ਆ, ਜਿਸ ਚੀਜ਼ ਦਾ ਮੈਨੂੰ ਡਰ ਬੜਾ ਰਹਿੰਦਾ, ਹੈ ਨਾ।
ਜੀ। ਹੂੰ ਹੂੰ
ਮੈਂ ਮੈਨੂੰ ਕਈ ਕਿਰਦਾਰ ਮੈਨੂੰ ਮੈਨੂੰ ਐਕਟਰ ਐਜ਼ ਐਕਟਰ ਬੜੇ ਪਸੰਦ ਨੇ, ਜਿਵੇਂ ਮੈਨੂੰ ਸੋਹੀ ਸਾਹਿਬ ਬਹੁਤ ਪਸੰਦ ਨੇ, ਹੈ ਨਾ, ਮੈਨੂੰ ਰਿਸ਼ੀ ਮੈਮ ਬਹੁਤ ਪਸੰਦ ਨੇ, ਹੈ ਨਾ।
ਜੀ ਜੀ
ਚਲੋ ਘੁੱਗੀ ਭਾਜੀ ਤਾਂ ਹੈਗੇ ਹੀ ਹੈਗੇ ਆ, ਪ੍ਰਿੰਸ ਸਾਹਿਬ ਮੈਨੂੰ ਬੜਾ ਪਸੰਦ ਆ, ਪ੍ਰਿੰਸ ਕਮਲਜੀਤ ਸਾਡੇ, ਹੈ ਨਾ।
ਹੂੰ ਜੀ
ਅਤੇ ਇਹਨਾਂ ਨੂੰ ਸ਼ੂਟ ਕਰਨਾ ਮੈਨੂੰ ਵਧੀਆ ਲੱਗਦਾ ਕਿ ਯਾਰ ਮੈਂ ਕਿੱਦਾਂ ਇਹਨੂੰ ਆਹ ਕਰਾਵਾਂ, ਮੈਂ ਉਹ ਕਰਾਵਾਂ।
ਜੀ
ਸੋ ਮੇਰੇ ਲਈ ਬੜਾ ਚੈਲੰਜ ਸੀ। ਹੁਣ ਪ੍ਰਿੰਸ ਦੀ ਵਾਰਨਿੰਗ ਮੈਂ ਹੀ ਲਿਖੀਆਂ ਹੋਈਆਂ ਨੇ ਦੋਨੇ, ਪੰਮਾ ਕਿਰਦਾਰ ਮੈਂ ਹੀ ਲਿਖਿਆ, ਮੈਂ ਹੀ ਸੋਚਿਆ ਵੀ ਇੱਦਾਂ ਪੰਮਾ ਬੋਲਦਾ ਵੀਰੇ, ਉਹ ਸਾਰੇ ਡਾਇਲੋਗ ਜਦੋਂ ਲਿਖੇ ਅਤੇ ਮੈਨੂੰ ਬਹੁਤ ਸੀ, ਮੈਂ ਕਿਹਾ ਯਾਰ ਪ੍ਰਿੰਸ, ਮੈਂ ਕਿਹਾ ਵੀ ਮੈਂ ਨਾ ਤੇਰਾ ਵੀ ਮੈਨੂੰ ਲੱਗਦਾ ਮੇਰੇ ਤੋਂ ਮਿਸਟੇਕ ਹੋਈ।
ਹਾਂ ਜੀ ਹੂੰ ਜੀ
ਕਹਿੰਦਾ ਕੀ?
ਕਹਿੰਦਾ, ਮੈਂ ਕਿਹਾ ਜਿਹੜਾ ਮੈਂ ਪੰਮਾ ਲਿਖਿਆ, ਕਹਿੰਦਾ ਭਾਜੀ ਉਹ ਤਾਂ ਮੇਰੀ ਜ਼ਿੰਦਗੀ ਬਣੀ। ਮੈਂ ਕਿਹਾ ਨਹੀਂ, ਮੈਂ ਕਿਹਾ ਹੁਣ ਉਦੋਂ ਉੱਪਰ ਨਹੀਂ ਲਿਖ ਹੋ ਰਿਹਾ ਹੈ ਨਾ, ਵੀ ਉਹ ਇੱਕ ਚੈਲੰਜ ਹੋ ਗਿਆ ਬੜਾ ਕਿ ਕਿਤੇ ਇਹ ਨਾ ਹੋ ਜਾਵੇ ਕਿ ਸਾਰੇ ਕਹਿਣ ਕਿ ਯਾਰ ਪ੍ਰਿੰਸ ਨੇ ਬਸ ਪੰਮਾ ਹੀ ਕੀਤਾ।
ਹੂੰ। ਜੀ ਜੀ। ਜੀ।
ਅਤੇ ਮੈਂ ਜਦੋਂ ਇਹ ਲਿਖਿਆ ਸਾਧੂ ਸਿੰਘ, ਮੈਂ ਕਿਹਾ ਯਾਰ ਮੈਨੂੰ ਨਹੀਂ ਪਤਾ ਕਿ ਕਿੰਨਾ ਐਪਰੀਸ਼ੀਏਟ ਹੋ, ਪਰ ਲੋਕ ਸਾਧੂ ਨੂੰ ਯਾਦ ਰੱਖਣਗੇ ਹੈ ਨਾ।
ਹੂੰ। ਹੂੰ।
ਅਤੇ ਅੱਜ ਜਦੋਂ ਅਸੀਂ ਫਿਲਮ ਦੇਖੀ, ਮੈਨੂੰ ਘੁੱਗੀ ਭਾਜੀ ਵੀ ਕਹਿੰਦੇ ਹੈ ਨਾ ਕਿ ਯਾਰ ਆਹ ਜੋ ਲਿਖਿਆ ਗਿਆ ਨਾ ਵੀ ਇਹ ਤਾਂ ਰੇਅਰ ਆ, ਪਰ ਕੁਦਰਤੀ ਚੀਜ਼ਾਂ ਬਣਦੀਆਂ ਜਾਂਦੀਆਂ ਨੇ ਹੈ ਨਾ, ਸੋ ਉਹ ਹੁੰਦੀਆਂ ਜਾਂਦੀਆਂ ਨੇ।
ਹੂੰ। ਜੀ ਜੀ। ਬਹੁਤ ਖੂਬ। ਸੋ ਇੱਥੇ ਇੱਕ ਇਹਦੇ ਨਾਲ ਹੀ ਮੈਂ ਰਿਲੇਟਡ ਸਵਾਲ ਪੁੱਛਣਾ ਚਾਹਾਂਗਾ, ਕਿਉਂਕਿ ਫਿਲਮ ਦਾ ਸਾਰਾ ਕਹਾਣੀ ਦਾ ਭਾਰ ਤੁਸੀਂ ਸਾਂਭਦੇ ਹੋ, ਡਾਇਰੈਕਸ਼ਨ ਦਾ ਭਾਰ ਤੁਸੀਂ ਸਾਂਭਦੇ ਹੋ, ਔਰ ਪਿਛਲੀਆਂ ਦੋਨਾਂ ਫਿਲਮਾਂ ਦੇ ਵਿੱਚ ਮਿਊਜ਼ਿਕ ਵੀ ਬਾ ਕਮਾਲ ਸੀ। ਸੁਨਿਧੀ ਚੌਹਾਨ ਦੀ ਉਹ ਆਵਾਜ਼ ਜਿਹੜੀ ਉਹਨਾਂ ਨੇ ਦਿੱਤੀ, ਉਹ ਹਾਲੇ ਵੀ ਕੰਨਾਂ ਦੇ ਵਿੱਚ ਗੂੰਜਦੀ ਹੈ। ਹੈਪੀ ਰਾਏਕੋਟੀ ਹੋਰਾਂ ਦੇ ਜਿਹੜੇ ਬੋਲ ਨੇ, ਹਾਲੇ ਵੀ ਕੰਨਾਂ ਦੇ ਵਿੱਚ ਗੂੰਜਦੇ ਨੇ। ਸੋ ਇਸ ਫਿਲਮ ਨੂੰ ਲੈ ਕੇ ਜਿਹੜਾ ਸੰਗੀਤ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਕੰਮ ਕੀਤਾ ਹੈ ਔਰ ਇਸ ਫਿਲਮ ਦੇ ਵਿੱਚ ਸੰਗੀਤ ਕਿਸ ਨੇ ਸਾਰਾ ਤਿਆਰ ਕੀਤਾ, ਉਸ ਦੇ ਬਾਰੇ ਵੀ ਜਾਣਕਾਰੀ ਚਾਹਾਂਗੇ।
ਸੰਗੀਤ ਤਾਂ ਮੈਂ ਆਪ ਹੀ ਤਿਆਰ ਕੀਤਾ ਜੀ ਅਤੇ ਮਿਊਜ਼ਿਕ ਮੈਂ ਆਪ ਹੀ ਕੀਤਾ ਜੀ, ਬਟ ਗਾਣੇ ਹਲੇ ਆਉਣੇ ਨੇ, ਬਹੁਤ ਵਧੀਆ ਵਧੀਆ ਗਾਣੇ ਨੇ।
ਵਾਹ, ਕਿਆ ਬਾਤ ਹੈ। ਜੀ।
ਇੱਕ ਗਾਣਾ ਹੁਣ ਆ ਰਿਹਾ ਆਸ਼ਿਕੇ, ਉਹ ਮੇਰਾ ਹੀ ਗਾਇਆ ਹੋਇਆ।
ਜੀ।
ਉਸ ਤੋਂ ਬਾਅਦ ਸੁਖਵਿੰਦਰ ਭਾਜੀ ਨੇ ਗਾਇਆ ਅਤੇ ਰਾਹਤ ਸਾਹਿਬ ਨੇ ਗਾਇਆ, ਜੋਰਡਨ ਸੰਧੂ ਨੇ ਗਾਇਆ, ਹੈਪੀ ਨੇ ਵੀ ਗਾਇਆ ਸੀ।
ਹੂੰ। ਜੀ। ਜੀ।
ਸਾਰੇ ਗਾਣੇ ਹੈਪੀ ਦੇ ਲਿਖੇ ਹੋਏ ਨੇ।
ਅੱਛਾ ਜੀ, ਉਹਨਾਂ ਦੇ।
ਹਾਂ, ਕਿਉਂਕਿ ਹੈਪੀ ਨਹੀਂ, ਪਿਛਲੀਆਂ ਫਿਲਮਾਂ 'ਚ ਵੀ ਹੈਪੀ ਦੇ ਸੀ ਮੇਜਰ ਸਾਰੇ ਗਾਣੇ, ਕਿਉਂਕਿ ਮੈਨੂੰ ਕੀ ਹੁੰਦਾ ਕਿ ਇਸ ਫਿਲਮ ਦਾ ਜਿਹੜੇ ਗਾਣੇ ਨੇ ਉਹ ਇੱਕ ਸਕਰੀਨ ਪਲੇ ਦਾ ਹਿੱਸਾ ਨੇ।
ਜੀ ਜੀ। ਜੀ।
ਸੋ ਮੈਂ ਉਹਦੇ ਤੋਂ ਇਕੱਲੀ ਇਕੱਲੀ ਲਾਈਨ ਉਸ ਹਿਸਾਬ ਨਾਲ ਲਿਖਾਉਂਦਾ ਕਿ ਯਾਰ ਆਹ ਲਾਈਨ ਮੇਰੀ ਨਾ ਇੱਦਾਂ ਇਹ ਰਘਵੀਰ ਬੋਲੀ 'ਤੇ ਚੱਲਣੀ ਆ, ਉਹਦਾ ਕਿਰਦਾਰ ਆਹ ਹੈ, ਤੂੰ ਇਸੇ ਦਾਇਰੇ 'ਚ ਹੀ ਲਿਖ ਸਕਦਾ ਹੈ ਨਾ।
ਹੂੰ। ਹੂੰ।
ਸੋ ਉਹੀ ਬੰਦਾ ਮੈਨੂੰ ਚਾਹੀਦਾ ਜਿਹੜਾ ਮਿਹਨਤ ਕਰਕੇ ਮੇਰੇ ਨਾਲ ਬੈਠੇ, ਔਰ ਹੈਪੀ ਦੀ ਇਹ ਬਹੁਤ ਖਾਸੀਅਤ ਆ।
ਜੀ।
ਅਤੇ ਬਾਕੀ ਫਿਲਮ ਦੇ ਅਕੋਰਡਿੰਗ ਟੱਚਵੁੱਡ ਬਹੁਤ ਵਧੀਆ ਗਾਣੇ ਬਣੇ ਨੇ।
ਜੀ, ਸੋ ਅਸੀਂ ਸਾਰੇ ਬਹੁਤ ਐਕਸਾਈਟਿਡ ਹਾਂ, ਤੇਰਾਂ ਸਤੰਬਰ ਦਾ ਇੰਤਜ਼ਾਰ ਕਰਾਂਗੇ ਜਦ ਫਿਲਮ ਰਿਲੀਜ਼ ਹੋਵੇਗੀ। ਸੋ ਟ੍ਰੇਲਰ ਦੇਖ ਕੇ ਹੀ ਬਹੁਤ ਐਕਸਾਈਟਮੈਂਟ ਹੋ ਰਹੀ ਹੈ ਔਰ ਤੁਹਾਡੇ ਨਾਲ ਗੱਲਬਾਤ ਕਰਕੇ ਐਕਸਾਈਟਮੈਂਟ ਹੋਰ ਜ਼ਿਆਦਾ ਵੱਧ ਗਈ ਹੈ। ਸੋ ਅਸੀਂ ਤਵੱਕੋ ਕਰਦੇ ਹਾਂ ਸਾਡੇ ਸਾਰੇ ਹੀ ਜਿੰਨੇ ਸਾਡੇ ਦਰਸ਼ਕ ਨੇ, ਹੁੰਮ ਹੁਮਾ ਕੇ ਸਿਨੇਮੇ ਦੇ ਵਿੱਚ ਪਹੁੰਚਣਗੇ ਤੇਰਾਂ ਸਤੰਬਰ ਨੂੰ ਅਰਦਾਸ ਸਰਬੱਤ ਦੇ ਭਲੇ ਦੀ। ਸੋ ਇਸ ਫਿਲਮ ਨੂੰ ਭਰਪੂਰ ਹੰਗਾਰਾ ਜਿਹੜਾ ਉਹ ਦੇਣਗੇ। ਅਸੀਂ ਸਾਰੇ ਐਕਸਾਈਟਿਡ ਹਾਂ। ਸੋ ਗਿੱਪੀ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ ਤੇ ਨਿਊਜ਼ੀਲੈਂਡ ਦੇ ਵਿੱਚ ਆਏ ਨੂੰ ਇੱਕ ਵਾਰ ਫਿਰ ਜੀ ਆਇਆਂ ਨੂੰ ਬਹੁਤ ਬਹੁਤ ਸ਼ੁਕਰੀਆ।
Thank you, thank you, ਸਤਿ ਸ਼੍ਰੀ ਅਕਾਲ।